ਮੇਰਾ ਨਾਮ ਜਨਕ ਸਿੰਘ ਜੀ, ਪਿੰਡ ਕਲੌਂਦੀ, ਡਾਕਖਾਨਾ ਬਜੀਦਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਜੋ ਕਿ bhagwant mann ਨੇ ਆਮ ਆਦਮੀ ਕਲੀਨਿਕ ਖੋਲ੍ਹੇ ਹਨ, ਉਹਨਾਂ ਵਿੱਚ ਸਾਨੂੰ ਜਦੋਂ ਵੀ ਅਸੀਂ ਦਵਾਈ ਲੈਣ ਆਉਂਦੇ ਹਾਂ, ਕੋਈ ਦਿੱਕਤ ਨਹੀਂ ਆਉਂਦੀ ਅਤੇ ਵਧੀਆ ਮੈਡੀਸਨ ਦਵਾਈ ਮਿਲਦੀ ਹੈ ਜੀ। ਜਦੋਂ ਇਹਨਾਂ ਨੇ ਹਸਪਤਾਲ ਖੋਲ੍ਹਿਆ, ਉਦੋਂ ਤੋਂ ਹੀ ਅਸੀਂ ਦਵਾਈ ਇੱਥੋਂ ਹੀ ਲੈਂਦੇ ਹਾਂ ਜੀ। ਕੋਈ ਦਿੱਕਤ ਨਹੀਂ ਆਉਂਦੀ ਜੀ, ਕੋਈ ਪੈਸਾ ਨਹੀਂ ਲੱਗਦਾ। ਸਾਡੇ ਬੱਚੇ ਕੋਈ ਢਿੱਲਾ ਹੁੰਦਾ ਤਾਂ ਵੀ ਅਸੀਂ ਇੱਥੋਂ ਹੀ ਦਵਾਈ ਦਵਾਉਂਦੇ ਬੱਚਿਆਂ ਨੂੰ ਜੀ। ਅਸੀਂ ਇਹਨਾਂ ਦੇ ਬਹੁਤ ਅਸੀਂ ਧੰਨਵਾਦੀ ਹਾਂ ਜੀ। ਕੋਈ ਪਰਚੀ ਨਹੀਂ, ਕੋਈ ਫੀਸ ਨਹੀਂ, ਕੋਈ ਪੈਸਾ ਨਹੀਂ ਜੀ। ਪਹਿਲਾਂ 2-3 ਸਾਲ ਤੋਂ ਦਵਾਈ ਇੱਥੋਂ ਖਾ ਰਹੇ ਹਾਂ ਜੀ। ਕੋਈ ਦਿੱਕਤ ਨਹੀਂ, ਦਵਾਈ ਵਧੀਆ ਮਿਲਦੀ ਹੈ ਜੀ। ਵਧੀਆ ਡਾਕਟਰ ਹੈ ਜੀ, ਆਉਂਦੀ ਸਾਰ ਬੱਚੇ ਨੂੰ ਕੇਅਰ ਕਰਦੇ ਆ। ਸਟਾਫ ਵੀ ਵਧੀਆ ਜੀ, ਜਦੋਂ ਵੀ ਹਰ ਡਿਊਟੀ ਬੈਠੇ, 24 ਘੰਟੇ ਡਿਊਟੀ ਬੈਠੇ ਰਹਿੰਦੇ। ਕੋਈ ਦਿੱਕਤ ਨਹੀਂ ਹੈ ਜੀ, ਦਵਾਈ ਵਧੀਆ ਟਾਈਮ ਨਾਲ ਮਿਲਦੀ ਹੈ ਜੀ।
ਮੈਂ ਗੁਰਦੇਵ ਸਿੰਘ, ਵਾਸੀ ਪਿੰਡ ਬਜੀਦਪੁਰ, ਤਹਿਸੀਲ ਬੱਸੀ ਪਠਾਣਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦਾ ਰਹਿਣ ਵਾਲਾ। 2 ਹਫ਼ਤੇ ਤੋਂ ਖੰਘ ਨੇ ਬਹੁਤ ਪਰੇਸ਼ਾਨ ਕਰਿਆ ਤੇ ਜੀ ਮੈਂ ਪਹਿਲਾਂ ਬਾਹਰ ਪ੍ਰਾਈਵੇਟ ਦਵਾਈ ਲੈਂਦਾ ਰਿਹਾ, ਫਿਰ ਇੱਥੇ ਆ ਕੇ ਲੱਤੀ ਜੀ। ਇੱਥੋਂ ਮੈਂ ਠੀਕ ਹੋ ਗਿਆ, ਹੁਣ ਮੈਂ ਠੀਕ ਹਾਂ ਬਿਲਕੁਲ, ਟੈਸਟ ਫ੍ਰੀ ਹੋਇਆ। ਬਾਕੀ ਸਾਡਾ ਦਵਾਈ ਫ੍ਰੀ ਮਿਲਦੀ ਹੈ ਜੀ, ਨਹੀਂ ਬਾਹਰ ਸਾਨੂੰ 100-100 ਰੁਪਈਆ ਖਰਚਣਾ ਪੈਂਦਾ ਤਾ ਜੀ। ਵਧੀਆ ਕੰਮ ਕਰਿਆ ਸਰਕਾਰ ਨੇ, ਗਰੀਬਾਂ ਦਾ ਭਲਾ ਕਰਤਾ, ਜਿਹੜੇ ਬਾਹਰ ਦਵਾਈ ਨਹੀਂ ਤੇ ਲੈਂਦੇ ਇੱਥੇ ਲੈ ਸਕਦੇ ਆ। ਟੈਸਟ ਵੀ ਫ੍ਰੀ ਹੁੰਦੇ ਆ, ਦਵਾਈ ਵੀ ਫ੍ਰੀ ਮਿਲਦੀ ਹੈ ਜੀ, ਵਧੀਆ ਦਵਾਈ ਆ। ਮੈਂ ਹੁਣ ਐਨ ਠੀਕ ਹਾਂ। ਵਧੀਆ ਸਿਸਟਮ ਆ ਜੀ bhagwant mann ਦਾ ਕਰਿਆ ਹੋਇਆ ਇਹ। ਨਹੀਂ ਅੱਗੇ ਦਵਾਈਆਂ ਜਾਂਦੇ ਤੇ ਅਸੀਂ ਕਿੰਨੇ ਕਿੰਨਾ ਖਰਚਾ ਹੋ ਜਾਂਦਾ ਸਾਡਾ। ਹੁਣ ਸਾਨੂੰ ਠੀਕ ਹੈ, ਫ੍ਰੀ ਦਵਾਈ ਮਿਲਦੀ ਜੀ ਤੇ ਫ੍ਰੀ ਟੈਸਟ ਹੁੰਦੇ ਆ। ਹਾਂਜੀ, ਬਹੁਤ ਬਹੁਤ ਧੰਨਵਾਦ ਜੀ bhagwant mann ਦਾ, ਪੰਜਾਬ ਸਰਕਾਰ ਦਾ ਜੀ।